ਇੱਕ ਅਰਸ਼ਦੀਪ ਸਿੰਘ ਉਰਫ ਅਰਸ਼, ਸੈਕਿੰਡ ਜਿਹੜਾ ਹੈਗਾ ਅਮਰਦੀਪ ਸਿੰਘ ਉਰਫ ਅਮਰ, ਇਹਨਾਂ ਦੋਵਾਂ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਕੇਸ ਦੇ ਵਿੱਚ ਹੁਣ ਤੱਕ ਜਿਹੜੀਆਂ ਪੰਜ ਗੱਡੀਆਂ ਬਰਾਮਦ ਹੋ ਗਈਆਂ, ਇੱਕ B M W ਕਾਰ ਵੀ, ਇੱਕ ਮਰਸੀਡੀਜ਼ ਕਾਰ, ਇੱਕ ਕਰੇਟਾ ਕਾਰ ਹੈ। ਤੇ ਆਰ ਸੀ ਵਗੈਰਾ ਜਾਅਲੀ ਤਿਆਰ ਕਰਕੇ ਬਿਨਾਂ ਐਨ ਓ ਸੀ ਵਾਲੀਆਂ ਗੱਡੀਆਂ ਬਾਹਰੋਂ ਲਿਆ ਕੇ ਜਿਹੜਾ ਇੱਥੇ ਆਮ ਲੋਕਾਂ ਨੂੰ ਉਹਦੇ ਫਰਜ਼ੀ ਡਾਕੂਮੈਂਟਸ ਤਿਆਰ ਕਰਕੇ ਵੇਚਦੇ ਸੀਗੇ। ਇਹ ਹਜੇ ਫਿਲਹਾਲ ਜਿਹੜਾ ਇਹਦੇ 'ਚ ਮੇਨ ਅਕਿਊਜ਼ਡ ਹੈ, ਉਹਦੇ ਕੋਲੋਂ ਇੱਕ ਸਾਨੂੰ ਜਾਅਲੀ I D card ਵੀ ਮਿਲਿਆ ਹੈਗਾ, ਜਿਸ ਵਿੱਚ ਇਹਨੇ ਪੁਲਿਸ ਦੀ ਯੂਨੀਫਾਰਮ ਪਾ ਕੇ I D card fake ਬਣਾਇਆ ਹੈਗਾ। ਬਾਕੀ ਇਹਦਾ ਅਸੀਂ ਰਿਮਾਂਡ ਲਿਆ, ਡਿਟੇਲ 'ਚ ਜਿਹੜੀ ਤਫਤੀਸ਼ ਕਰ ਰਹੇ ਹਾਂ ਵੀ ਕੋਈ ਟਰਾਂਸਪੋਰਟ ਮਹਿਕਮੇ ਦਾ ਮੁਲਾਜ਼ਮ ਤਾਂ ਨਹੀਂ ਇਹਨਾਂ ਨਾਲ ਇਨਵੋਲਵ। ਅਸੀਂ ਉਸ ਐਂਗਲ ਤੋਂ ਵੀ ਇਹਨਾਂ ਤੋਂ ਬੜੀ ਬਰੀਕੀ ਨਾਲ ਜਿਹੜੀ ਹੈਗੀ ਹੈ ਸਾਡੀ ਪੁੱਛਗਿੱਛ ਹੋ ਰਹੀ ਹੈ ਵੀ ਇਹਨਾਂ ਨੇ ਕੋਈ ਵਾਰਦਾਤ ਤਾਂ ਨਹੀਂ ਕੀਤੀ, ਪਰ
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਲੁਧਿਆਣਾ ਦੀ ਸੀਏ ਟੂ ਦੀ ਪੁਲਿਸ ਨੇ ਇੱਕ ਐਸਾ ਸਰਗਨਾ ਦਾ ਪਰਦਾਫਾਸ਼ ਕੀਤਾ ਜੋ ਲਗਜ਼ਰੀ ਕਾਰਾਂ ਉੱਤੇ ਜਾਲੀ ਨੰਬਰ ਪਲੇਟ ਲਗਾ ਕੇ ਘੁੰਮਦੇ ਸੀਗੇ, ਜਿਹਦੇ ਵਿੱਚੋਂ ਪੰਜ ਗੱਡੀਆਂ ਲਗਜ਼ਰੀ ਐਸੀ ਬਰਾਮਦ ਕੀਤੀਆਂ, ਜਿਹਦੇ ਵਿੱਚੋਂ ਦੋ ਲਗਜ਼ਰੀ ਕਾਰਾਂ ਅ, ਕਿਹਾ ਜਾ ਸਕਦਾ ਹੈ ਕਿ ਮਰਸੀਡੀਜ਼ ਦੀ ਕਾਰ ਹੈਗੀਆਂ ਤੇ ਦੋ ਇੱਕ ਤੁਸੀਂ ਦੇਖ ਸਕਦੇ ਹੋ ਕਿ ਜ਼ਿਮਨੀ ਇੱਕ ਨੋਵਾ ਕਾਰ ਹੈ। ਤੇ ਇਹ ਮਹਿੰਗੀਆਂ ਕਾਰਾਂ ਜਿਹੜੀਆਂ ਨੇ ਇਹ ਅ, ਨੰਬਰ ਪਲੇਟ ਜਾਲੀ ਲਗਾ ਕੇ ਘੁੰਮਦੇ ਸੀ। ਲੇਕਿਨ ਇੱਥੇ ਵੱਡੀ ਤਾਰੀਫ Ludhiana police ਦੀ ਕਰਨੀ ਪਊਗੀ। Ludhiana police ਦੇ ਸੀਏ ਟੂ ਦੇ ਇੰਚਾਰਜ ਜੇ ਸ਼ਰਮਾ ਤੇ ਏਡੀਸੀਪੀ ਰਮਨਦੀਪ ਸੌਰੀ ਅਮਨਦੀਪ ਸਿੰਘ ਬਰਾੜ ਜੀ ਦੀ ਕਰਨੀ ਪਏਗੀ, ਕਿਉਂਕਿ ਡੀਸੀਪੀ, ਕਿਉਂਕਿ ਉਹਨਾਂ ਦੀ ਟੀਮ ਵੱਲੋਂ ਜਿਹੜਾ ਵਧੀਆ ਕਦਮ ਚੱਕਿਆ ਗਿਆ ਵਾ ਕਿ ਜੋ ਲੋਕ ਜਿਹੜੇ ਸ਼ੋਸ਼ੀ ਹਵਾ ਦੇ ਵਿੱਚ ਆ ਕੇ ਵੱਡੀਆਂ ਲਗਜ਼ਰੀ ਕਾਰਾਂ ਚਲਾਉਂਦੇ ਸੀਗੇ ਤੇ ਉਹਨਾਂ ਨੂੰ ਕੰਨ ਹੋ ਜਾਣਗੇ, ਕਿਉਂਕਿ ਇਹ ਲਗਜ਼ਰੀ ਕਾਰਾਂ ਲੈ ਕੇ ਅੱਗੇ ਵੇਚਣ ਨੂੰ ਜਾਂਦੇ ਸੀਗੇ। ਲੇਕਿਨ ਦੋ ਆਰੋਪੀਆਂ ਨੂੰ ਜਿਹੜਾ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਤੇ ਤੀਜੇ ਆਰੋਪੀ ਦੀ ਭਾਲ ਜਾਰੀ ਹੈ। ਲੇਕਿਨ ਤਸਵੀਰਾਂ ਤੇ ਸੁਣੋ ਅਮਨਦੀਪ ਸਿੰਘ ਬਰਾੜ ਕੀ ਕਹਿ ਰਹੇ ਨੇ।
ਲੁਧਿਆਣਾ ਕਮਿਸ਼ਨਰੇਟ ਨੂੰ ਜਿਹੜੀ ਮਾੜੇ ਅਨਸਰਾਂ ਦੇ ਖਿਲਾਫ ਇੱਕ ਵੱਡੀ ਸਫਲਤਾ ਹਾਸਲ ਹੋਈ ਹੈ। ਇਸ ਵਿੱਚ ਜਿਹੜਾ ਇੰਚਾਰਜ ਸੀ ਏ ਟੂ ਇੰਸਪੈਕਟਰ ਰਜੇਸ਼ ਕੁਮਾਰ ਹੈ, ਉਹਨਾਂ ਦੀ ਟੀਮ ਵੱਲੋਂ ਦੋ ਬੰਦੇ, ਇੱਕ ਅਰਸ਼ਦੀਪ ਸਿੰਘ ਉਰਫ ਅਰਸ਼, ਸੈਕਿੰਡ ਜਿਹੜਾ ਹੈਗਾ ਅਮਰਦੀਪ ਸਿੰਘ ਉਰਫ ਅਮਰ, ਇਹਨਾਂ ਦੋਵਾਂ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਐਫ ਆਈ ਆਰ ਨੰਬਰ ਇੱਕ ਸੌ ਬੱਤੀ ਦੋ ਹਜ਼ਾਰ ਚੌਵੀ ਦੀ ਜਿਹੜੀ ਦੁੱਗਰੀ ਥਾਣੇ ਦੇ ਵਿੱਚ ਦਰਜ ਕੀਤੀ ਗਈ ਹੈ। ਇਸ ਸੰਬੰਧੀ ਮੈਂ ਤੁਹਾਨੂੰ ਬਰੀਫ ਕਰਨਾ ਚਾਹੁੰਦਾ ਵੀ ਸਾਨੂੰ ਇਸ ਕੇਸ ਦੇ ਵਿੱਚ ਹੁਣ ਤੱਕ ਜਿਹੜੀਆਂ ਪੰਜ ਗੱਡੀਆਂ ਬਰਾਮਦ ਹੋ ਗਈਆਂ, ਇੱਕ B M W ਕਾਰ ਵੀ, ਇੱਕ ਮਰਸੀਡੀਜ਼ ਕਾਰ, ਇੱਕ ਕਰੇਟਾ ਕਾਰ ਹੈ। ਅਤੇ ਜਿਹੜਾ ਇਹ ਗਰੋਹ ਸੀਗਾ, ਇਹਦਾ ਮੋਡਸ ਆਪਰੈਂਡੀ ਇਹ ਸੀਗਾ ਵੀ ਇਹ ਜਾਅਲੀ ਜਿਹੜਾ ਇਹਨਾਂ ਡਾਕੂਮੈਂਟਸ ਤਿਆਰ ਕਰਕੇ, ਆਰ ਸੀ ਵਗੈਰਾ ਜਾਅਲੀ ਤਿਆਰ ਕਰਕੇ ਬਿਨਾਂ ਐਨ ਓ ਸੀ ਵਾਲੀਆਂ ਗੱਡੀਆਂ ਬਾਹਰੋਂ ਲਿਆ ਕੇ ਜਿਹੜਾ ਇੱਥੇ ਆਮ ਲੋਕਾਂ ਨੂੰ ਉਹਦੇ ਫਰਜ਼ੀ ਡਾਕੂਮੈਂਟਸ ਤਿਆਰ ਕਰਕੇ ਵੇਚਦੇ ਸੀਗੇ। ਇਸ ਵਿੱਚ ਅਸੀਂ ਜਿਹੜੀਆਂ ਹੁਣ ਤੱਕ ਪੰਜ ਗੱਡੀਆਂ ਰਿਕਵਰ ਕਰ ਲਈਆਂ, ਦੋ ਦੋਸ਼ੀ ਗ੍ਰਿਫਤਾਰ ਕੀਤੇ ਆ। ਮਾਨਯੋਗ ਅਦਾਲਤ ਦੇ ਵਿੱਚ ਇਹਨਾਂ ਨੂੰ ਪੇਸ਼ ਕਰਕੇ ਇਹਨਾਂ ਦਾ ਪੰਜ ਦਿਨ ਦਾ ਰਿਮਾਂਡ ਲਿਆ ਹੋਇਆ ਅਤੇ ਸਾਡੀ ਜਿਹੜੀ ਅੱਗੇ ਤਫਤੀਸ਼ ਹੈ ਉਹ ਡੂੰਘਾਈ ਨਾਲ ਚੱਲ ਰਹੀ ਹੈ।
ਸਰ, ਗੱਡੀਆਂ ਉਹ ਲਿਆਂਦੇ ਸੀ ਕਿ ਜਿਹੜੀਆਂ ਕੈਂਸਲ ਹੋ ਚੁੱਕੀਆਂ ਦੂਜੇ ਸੂਬਿਆਂ ਦੇ ਵਿੱਚ ਜਾਂ ਫਿਰ ਕਿਸ ਤਰ੍ਹਾਂ, ਮਤਲਬ ਐਨਓਸੀ ਬਿਨਾਂ?
ਜੋ ਹੁਣ ਤੱਕ ਸਾਡੀ ਤਫਤੀਸ਼ ਸਾਹਮਣੇ ਆਇਆ, ਉਹ ਬਿਨਾਂ ਐਨ ਓ ਸੀ ਵਾਲੀਆਂ ਜਿਹੜੀਆਂ ਗੱਡੀਆਂ ਸੀਗੀਆਂ, ਉਹਨਾਂ ਦੇ ਫਰਜ਼ੀ ਜਿਹੜੇ ਆਰ ਸੀਜ਼ ਅਤੇ ਬਾਕੀ ਡਾਕੂਮੈਂਟ ਤਿਆਰ ਕਰਕੇ ਇਹ ਅੱਗੇ ਉਹਨਾਂ ਨੂੰ ਸੇਲ ਕਰਨ ਦਾ ਕੰਮ ਕਰਦੇ ਸੀਗੇ।
ਜੀ। ਜੀ।
ਇਸ ਵਿੱਚ ਜਿਹੜਾ ਥਰਡ ਅਕਿਊਜ਼ਡ ਹੈ, ਇੱਥੇ ਇੱਕ ਸਨੀ ਉਰਫ ਸ਼ੈਟੀ ਕਬਾੜੀਆ ਨਾਂ ਦਾ ਅਕਿਊਜ਼ਡ ਹੈ, ਉਹ 'ਤੇ ਪਹਿਲਾਂ ਵੀ ਪਰਚੇ ਦਰਜ ਹੈ। ਉਹਨੂੰ ਵੀ ਅਸੀਂ ਕੇਸ ਵਿੱਚ ਨਾਮਜ਼ਦ ਕੀਤਾ ਅਤੇ ਉਹਦੀ ਗ੍ਰਿਫਤਾਰੀ ਲਈ ਵੀ ਸਾਡੀਆਂ ਟੀਮਾਂ ਜਿਹੜੀਆਂ ਛਾਪੇਮਾਰੀ ਕਰ ਰਹੀਆਂ।
ਸਰ, ਡਾਕੂਮੈਂਟੇਸ਼ਨ ਦੀ ਗੱਲ ਕਰੀਏ, ਜਿਵੇਂ ਤੁਸੀਂ ਡਾਕੂਮੈਂਟਸ ਦੀ ਗੱਲ ਕੀਤੀ ਹੈ ਸਰ, ਫਿਰ ਕਿੱਥੋਂ, ਮਤਲਬ ਕਿਸੇ ਡਿਪਾਰਟਮੈਂਟ ਤੋਂ ਤਿਆਰ ਹੁੰਦੇ ਸੀ ਜਾਂ ਆਪ ਕਰਦੇ ਸੀ?
ਸਰ, ਲੁਧਿਆਣੇ ਦੇ ਰਹਿਣ ਵਾਲੇ ਨੇ ਸਰ? ਵੀ ਕੋਈ
ਇਹ ਹਜੇ ਫਿਲਹਾਲ ਜਿਹੜਾ ਇਹਦੇ 'ਚ ਮੇਨ ਅਕਿਊਜ਼ਡ ਹੈ, ਉਹਦੇ ਕੋਲੋਂ ਇੱਕ ਸਾਨੂੰ ਜਾਅਲੀ I D card ਵੀ ਮਿਲਿਆ ਹੈਗਾ, ਜਿਸ ਵਿੱਚ ਇਹਨੇ ਪੁਲਿਸ ਦੀ ਯੂਨੀਫਾਰਮ ਪਾ ਕੇ I D card fake ਬਣਾਇਆ ਹੈਗਾ ਅਤੇ ਇੱਕ ਇਹ ਤੋਂ ਟੋਏ ਪਿਸਟਲ ਜਿਹੜੀ ਉਹ ਵੀ ਮਿਲੀ ਹੈਗੀ ਹੈ। ਬਾਕੀ ਇਹਦਾ ਅਸੀਂ ਰਿਮਾਂਡ ਲਿਆ, ਡਿਟੇਲ 'ਚ ਜਿਹੜੀ ਤਫਤੀਸ਼ ਕਰ ਰਹੇ ਹਾਂ ਵੀ ਕੋਈ ਟਰਾਂਸਪੋਰਟ ਮਹਿਕਮੇ ਦਾ ਮੁਲਾਜ਼ਮ ਤਾਂ ਨਹੀਂ ਇਹਨਾਂ ਨਾਲ ਇਨਵੋਲਵ। ਬਾਕੀ ਇਹਦੀ ਜਿਹੜੀ ਡੂੰਘਾਈ ਨਾਲ ਪੜਤਾਲ ਚੱਲ ਰਹੀ ਹੈ।
ਸਰ, ਲੁਧਿਆਣੇ ਦੇ ਰਹਿਣ ਵਾਲੇ ਨੇ ਸਾਰੇ ਜੀ?
ਇਹ ਜਿਹੜੇ ਦੋਵੇਂ ਦੋਸ਼ੀ ਅਸੀਂ ਅਰੈਸਟ ਕੀਤੇ ਆ, ਦੋਵੇਂ ਲੁਧਿਆਣੇ ਰਹਿਣ ਵਾਲੇ ਆ। ਪਲੱਸ ਜਿਹੜਾ ਤੀਜਾ ਬੰਦਾ ਅਸੀਂ ਨਾਮਜ਼ਦ ਕੀਤਾ, ਜਿਸ ਨਾਲ ਇਹਨਾਂ ਦੀ ਇਨਵੋਲਵਮੈਂਟ ਸੀਗੀ ਕ੍ਰਾਈਮ ਵਿੱਚ, ਉਹ ਵੀ ਲੋਕਲ ਛਾਉਣੀ ਮੁਹੱਲੇ ਦਾ, ਲੁਧਿਆਣੇ ਦਾ ਰਹਿਣ ਵਾਲਾ।
ਸਰ, ਇੰਟਰਸਟੇਟ ਗੈਂਗ ਕਹਿ ਸਕਦੇ ਆ, ਕਿਉਂਕਿ ਬਾਹਰਲੇ ਸੂਬਿਆਂ ਦੇ ਵਿੱਚ ਵੀ ਕੋਈ ਲਿੰਕ ਹੈਗਾ ਜਿੱਥੋਂ ਗੱਡੀਆਂ ਲਿਆਂਦੇ ਸੀ?
ਇਹ ਹੁਣ ਸਾਡਾ ਜਿਹੜਾ ਪਾਰਟ ਆਫ ਇਨਵੈਸਟੀਗੇਸ਼ਨ ਹੈ ਵੀ ਇਹ ਲੈ ਕੇ ਬਾਹਰੋਂ ਹੀ ਆਉਂਦੇ ਸੀ ਇਹ ਗੱਡੀਆਂ, ਹੁਣ ਕਿਹੜੇ ਬੰਦੇ ਆ, ਕਿੱਥੋਂ ਲੈ ਕੇ ਆਉਂਦੇ, ਸਾਡੀ ਤਫਤੀਸ਼ ਦੇ ਦੌਰਾਨ ਅਸੀਂ ਹੋਰ ਡੂੰਘਾਈ ਨਾਲ ਕਰ
ਸਰ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਇੱਕ ਪਿਸਟਲ ਜਿਹੜਾ ਬਰਾਮਦ ਹੋਇਆ, ਇਹ ਟੋਇਨੋਮਾ ਪਿਸਟਲ ਆ ਜਾਂ ਯੂਨੀਫਾਰਮ, ਲੱਗਦਾ ਕਿ ਕੋਈ ਲੁੱਟ ਲੱਟ ਦਾ ਵੀ?
ਪਹਿਲਾਂ ਵੀ ਮਾਮਲੇ ਦਰਜ ਹੈ?
ਅਸੀਂ ਉਸ ਐਂਗਲ ਤੋਂ ਵੀ ਇਹਨਾਂ ਤੋਂ ਬੜੀ ਬਰੀਕੀ ਨਾਲ ਜਿਹੜੀ ਹੈਗੀ ਹੈ ਸਾਡੀ ਪੁੱਛਗਿੱਛ ਹੋ ਰਹੀ ਹੈ ਵੀ ਇਹਨਾਂ ਨੇ ਕੋਈ ਵਾਰਦਾਤ ਤਾਂ ਨਹੀਂ ਕੀਤੀ, ਪਰ ਫਿਲਹਾਲ ਹਜੇ ਤੱਕ ਦੀ ਪੁੱਛਗਿੱਛ 'ਚ ਇਹਨਾਂ ਵੱਲੋਂ ਕੋਈ ਇੱਦਾਂ ਦਾ ਇਹਨਾਂ 'ਤੇ ਪਹਿਲਾਂ ਦਾ ਪਰਚਾ ਦਰਜ ਜਾਂ ਕੋਈ ਕ੍ਰਾਈਮ ਵਾਲੀ ਗੱਲ ਨਹੀਂ ਸਾਹਮਣੇ ਆਈ, ਪਰ ਫਿਰ ਵੀ ਅਸੀਂ ਇਹਨਾਂ ਦਾ ਰਿਮਾਂਡ, ਪੁਲਿਸ ਰਿਮਾਂਡ ਲਿਆ ਅਤੇ ਤਫਤੀਸ਼ ਚੱਲ ਰਹੀ ਹੈ।
ਸਰ ਸਰ ਕਬਾ ਕਬਾੜੀਆ ਜਿਹੜਾ, ਉਹਦਾ ਕੀ ਰੋਲ ਹੈਗਾ? ਮਤਲਬ ਗੱਡੀਆਂ ਉਹਦੇ ਕੋਲੋਂ ਲੈਂਦੇ ਸੀ ਜਾਂ ਅੱਗੇ ਉਹ ਅ, ਕਰਦਾ ਸੀ, ਕੁਛ ਚੇਂਜ ਕਰਦਾ ਸੀ N O C R C number ਜਾਂ ਇੰਜਨ ਨੰਬਰ?
ਦੇਖੋ, ਜਿਹੜਾ ਇਹਦੇ 'ਚ third- ਜਿਹੜਾ ਥਰਡ ਪਰਸਨ ਇਹ ਨਾਮਜ਼ਦ ਕੀਤਾ, ਉਹ 'ਤੇ ਪਹਿਲਾਂ ਵੀ ਪਰਚੇ ਦਰਜ ਹੈ ਅਤੇ ਉਹਦੀ ਇਹਨਾਂ ਨਾਲ ਜਿਹੜੀ ਇਨਵੋਲਵਮੈਂਟ ਹੁਣ ਤੱਕ ਇਹ ਆਈ ਹੈ ਵੀ ਉਹਦੇ ਨਾਲ ਰਲ ਕੇ ਜਿਹੜਾ ਇਹ ਇਕੱਠੇ ਮਿਲ ਕੇ ਕੰਮ ਕਰਦੇ ਸੀਗੇ ਅਤੇ ਬਾਕੀ ਇਹਦੀ ਜਿਹੜੀ ਡਿਟੇਲ 'ਚ ਅਸੀਂ ਪੁੱਛਗਿੱਛ ਕਰ ਰਹੇ ਹਾਂ, ਜੋ ਵੀ ਸਪੈਸੀਫਿਕ ਰੋਲ ਆਊਗਾ ਅਸੀਂ ਤਫਤੀਸ਼ ਦੌਰਾਨ।
ਜੀ।
ਕਿੰਨੀਆਂ ਗੱਡੀਆਂ ਵੇਚ ਚੁੱਕੇ ਨੇ ਸਰ, ਲੱਗਦਾ ਹੈ ਕੋਈ ਸਾਹਮਣੇ ਆਇਆ?
ਹਜੇ ਤੱਕ ਦੇਖੋ ਸਾਨੂੰ ਪੰਜ ਗੱਡੀਆਂ ਰਿਕਵਰ ਹੋਈਆਂ, ਬਾਕੀ ਇਹਦੀ ਹੋਰ ਅਸੀਂ ਰਿਮਾਂਡ ਲੈ ਕੇ ਪੁੱਛਗਿੱਛ ਕਰ ਰਹੇ ਹਾਂ। ਬਾਕੀ ਰਿਕਵਰੀ
ਕਿੰਨੇ ਕੁ ਪੜ੍ਹੇ ਲਿਖੇ ਨੇ ਆਰੋਪੀ, ਜਾਂ ਫਿਰ ਅਸੀਂ ਕਹਿੰਦੇ ਕਿੰਨੀ ਕੁ ਉਮਰ ਹੈ?
ਇਹ ਜਿਹੜਾ ਅਰਸ਼ਦੀਪ ਹੈਗਾ, ਇਹਦੀ ਅਰਾਊਂਡ ਏਜ ਹੈਗੀ ਹੈ ਤੀਹ ਪੈਂਤੀ ਸਾਲ ਦੇ ਕਰੀਬ ਹੈਗੀ ਹੈ। ਜਿਹੜਾ ਇਹਦੇ ਨਾਲ ਅਮਰ ਅਮਰ ਹੈਗਾ, ਉਹ ਬੇਸਿਕਲੀ ਮਕੈਨਿਕ ਹੈਗਾ, ਜਿਹੜਾ ਗੱਡੀਆਂ ਚੈੱਕ ਕਰਕੇ ਦੱਸਦਾ ਵੀ ਗੱਡੀਆਂ ਦੀ ਕੀ ਸਟੇਟਸ ਹੈ, ਰੰਗ ਹੋਇਆ ਨਹੀਂ ਹੋਇਆ ਉਸ ਤਰ੍ਹਾਂ ਦੀ। ਉਹ ਥੋੜ੍ਹਾ ਏਜਡ ਹੈਗਾ, ਅਰਾਊਂਡ ਫੋਰਟੀ ਫਾਈਵ ਫਿਫਟੀ ਸਾਲ ਦਾ ਲੱਗਦਾ। ਬਾਕੀ ਜਿਹੜੀ ਸਾਡੀ ਤਫਤੀਸ਼ ਚੱਲ ਰਹੀ ਹੈ
ਸਰ, ਜਿਹੜੀ ਲਗਜ਼ਰੀ ਗੱਡੀਆਂ ਨੇ, ਕੀਮਤ ਕਾਫੀ ਹੁੰਦੀ ਹੈ ਇਹਨਾਂ ਦੀ, ਲੱਗਦਾ ਕਿ ਸਰ ਇਹਨਾਂ ਦੇ ਪੈਸਿਆਂ ਦੀ ਵੀ ਜਿਹੜੇ ਖਾਤਿਆਂ ਦੀ ਜਾਂਚ ਵਗੈਰਾ?
ਜੀ। ਉਹ ਅਸੀਂ ਜਿਹੜੀ ਇਨਵੈਸਟੀਗੇਸ਼ਨ ਐਸੇ ਕਰਕੇ ਰਿਮਾਂਡ ਲਿਆ ਹੋਇਆ, ਫਾਈਨੈਂਸ਼ੀਅਲ ਐਂਗਲ ਤੋਂ ਵੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ, ਪਲੱਸ ਜਿਹੜਾ ਕੋਈ ਹੋਰ ਬੰਦਾ ਕਿਸੇ ਡਿਪਾਰਟਮੈਂਟ ਦਾ ਤਾਂ ਇਨਵੋਲਵ, ਉਸ ਐਂਗਲ ਤੋਂ ਵੀ ਤਫਤੀਸ਼ ਚੱਲ ਰਹੀ ਹੈ।
ਸਰ, ਕੋਈ ਕੰਪਲੇਨੈਂਟ ਸੀਗਾ ਜਿਹਨੇ ਤੁਹਾਨੂੰ ਕੰਪਲੇਂਟ ਕੀਤੀ ਸੀ ਕਿ ਇਸ ਤਰ੍ਹਾਂ ਗੱਡੀਆਂ ਉਹਨੂੰ ਵੇਚੀ ਗਈ ਹੈ? ਕਿਸੇ ਕੰਪਲੇਂਟ ਇਸ ਸੰਬੰਧੀ ਕੋਈ ਕੀਤੀ ਨਹੀਂ?
ਫਿਲਹਾਲ ਤਾਂ ਜਿਹੜਾ ਇਹ ਐਫ ਆਈ ਆਰ ਪੁਲਿਸ ਵੱਲੋਂ ਰਜਿਸਟਰ ਕੀਤੀ ਗਈ ਹੈ, ਪਰ ਬਾਕੀ ਹੁਣ ਜਿਵੇਂ ਤਫਤੀਸ਼ ਦੇ ਵਿੱਚ ਕਿਸੇ ਦਾ ਆਏਗਾ, ਕਿਸੇ ਨੇ ਕੰਪਲੇਂਟ ਕੀਤੀ, ਉਹ ਪਾਰਟ ਆਫ ਇਨਵੈਸਟੀਗੇਸ਼ਨ ਉਹ ਡਿਟੇਲ ਕੀਤੀ। Thank you.
ਜਿਹਦੇ ਵਿੱਚ ਇੱਕ ਮਰਸੀਡੀਜ਼ ਤੇ ਇੱਕ B M W ਤੇ ਇੱਕ ਦ- ਤਿੰਨ ਗੱਡੀਆਂ ਹੋਰ ਲਗਜ਼ਰੀ ਜਿਨ੍ਹਾਂ ਨੂੰ ਨੰਬਰ ਨੰਬ- ਜਾਲੀ ਨੰਬਰ ਪਲੇਟ ਲਗਾਉਂਦੇ ਸੀਗੇ ਆ। ਲੇਕਿਨ ਪੁਲਿਸ ਦਾ ਵੀ, ਅਮਨਦੀਪ ਸਿੰਘ ਬਰਾੜ ਦਾ ਵੀ ਕਹਿਣਾ ਕਿ ਤੀਜੇ ਆਰੋਪੀ ਦੀ ਭਾਲ ਜਾਰੀ ਹੈ ਤੇ ਛਾਣਬੀਣ ਲਗਾਤਾਰ ਕੀਤੀ ਜਾ ਰਹੀ ਹੈ। ਲੇਕਿਨ ਲਗਜ਼ਰੀ ਗੱਡੀਆਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਇੱਕ ਵੱਡਾ ਸਕੈਮ ਸਾਹਮਣੇ ਆ ਸਕਦਾ ਕਿ ਅਗਰ ਪੁਲਿਸ ਜਲਦ ਤੋਂ ਜਲਦ ਜਿਹੜਾ ਤੀਜਾ ਆਰੋਪੀ ਗ੍ਰਿਫਤਾਰ ਹੋਊਗਾ, ਇਹ ਰਿਮਾਂਡ ਤੋਂ ਬਾਅਦ ਕੀ ਇਹਦੇ ਵਿੱਚ ਸੱਚ ਸਾਹਮਣੇ ਆਉਂਦਾ, ਕੀ ਇਹਦੇ ਵਿੱਚ ਕਿ ਕਿ ਪੁਲਿਸ ਦੀ ਇਹ ਤੁਹਾਨੂੰ ਉਹ ਵੀ ਦੱਸ ਦਈਏ ਕਿ ਪੁਲਿਸ ਦੀ ਵਰਦੀ ਪਾ ਕੇ ਇੱਕ ਜਾਲੀ ਆਈਡੀ ਕਾਰਡ ਵੀ ਬਰਾਮਦ ਹੋਇਆ, ਕਿ ਉਹਦੇ ਵਿੱਚ ਆ ਵੀ ਦੱਸਣਯੋਗ ਹੈਗਾ ਕਿ ਕੀ ਇਹਦੇ ਵਿੱਚ ਕੋਈ ਸਰਕਾਰੀ ਮੁਲਾਜ਼ਮ ਤਾਂ ਨਹੀਂ ਲਿਪਤ ਹੈਗਾ। ਲੇਕਿਨ ਹੁਣ ਦੇਖਦੇ ਹਾਂ ਕਿ ਇਸ ਮਾਮਲੇ ਵਿੱਚ ਰ- ਰਿਮਾਂਡ ਤੋਂ ਬਾਅਦ ਕੀ ਸਾਹਮਣੇ ਆਉਂਦਾ ਹੈ। ਲੁਧਿਆਣਾ ਤੋਂ ਕੈਮਰਾਮੈਨ ਹਨੀ ਦੇ ਨਾਲ ਵਿਸ਼ਾਲ ਕਪੂਰ, ਲੁਧਿਆਣਾ।